ਭਾਜਪਾ ਦੀ ਸਰਕਾਰ ਨੇ ਕਿਸਾਨ ਕੀਨੇ ਠੋਕੇ ਭਾਜਪਾ ਦੀ ਸਰਕਾਰ ਨੇ ਅੰਨਦਾਤਾ ਨੂੰ ਦਿੱਲੀ ਕੀਨੇ ਨਹੀਂ ਜਾਣ ਦਿੱਤਾ ਭਾਜਪਾ ਦੀ ਸਰਕਾਰ ਨੇ ਖੇਤ ਮਜ਼ਦੂਰ ਤੇ ਚੰਡੀਗੜ੍ਹ ਤੋਂ ਨੇ ਪੂ ਅਮਰੀਕਾ ਤੋਂ ਆਇਆ ਕਈਆਂ ਨੇ ਤਾਂ ਮੇਰੇ ਵੱਡੇ ਵੀਰ ਨੇ ਸਾਰੇ ਸ਼ਹਿਰ ਸਪਾਟੇ ਦਾ ਇੱਕ ਉਹ ਕੇਂਦਰ ਬਣਾਇਆ ਅੱਜ ਮੈਂ ਇੱਕ ਬਿਆਨ ਪੜ੍ਹ ਰਿਹਾ ਸੀ ਦੇਖੋ ਬਾਰੋਂ ਨਾ ਬੜੀਆਂ ਸ਼ਰਾਦਤਾਂ ਕਿ ਚੱਲ ਰੀਆਂ ਨੇ ਅੱਜ ਇੱਕ ਬਿਆਨ ਲੱਗਿਆ ਕਿ ਜੇ ਭਾਜਪਾ ਦੇ ਕੈਂਡੀਡੇਟ ਸਾਹਿਬ ਵੱਲੋਂ ਜੀ ਜੇ ਮੈਨੂੰ ਮੈਂ ਕਾਮਯਾਬ ਹੋਣਾ ਤੇ 10 ਲੱਖ ਯੂ ਐਸ ਡਾਲਰ ਦਾ ਨਿਵੇਸ਼ ਹੋਊਗਾ ਸ੍ਰੀ ਅਮਰ 800 ਕਰੋੜ ਦਾ ਭਾਈ ਇਹਨਾਂ ਤਾਂ ਤੁਹਾਡਾ ਪ੍ਰਧਾਨ ਮੰਤਰੀ ਨਹੀਂ ਕਰ ਪਾਇਆ 10 ਸਾਲਾਂ ਚ ਮਤਲਬ ਕਿ ਤੁਸੀਂ ਪ੍ਰਧਾਨ ਮੰਤਰੀ ਦੀ ਕਾਰਗੁਜ਼ਾਰੀ ਬਾਰੇ ਕਹਿੰਦਾ ਕਿ ਮਾੜੀ ਰਹੀ ਹੈ ਇਹੀ ਅਸੀਂ ਕਹਿ ਰਹੇ ਹਾਂ ਔਰ ਕੀ ਜੇ ਤੁਸੀਂ ਪ੍ਰਧਾਨ ਮੰਤਰੀ ਤੋਂ ਵੱਡੇ ਚਿਹਰੇ ਹੋਗੇ ਕਿਉਂਕਿ ਉਹ ਇਨਵੈਸਟਮੈਂਟ ਤਾਂ ਉਹਨਾਂ ਨੇ ਨਹੀਂ ਕਰਾਈ ਉਹਨਾਂ ਨੇ ਤਾਂ ਬਲ ਕੇ 5000 ਕਰੋੜ ਦਾ ਨੁਕਸਾਨ ਕਰਾਤਾ ਹੈ ਵਾਟਰ ਬੰਦ ਕਰਕੇ ਵਾਗਾ ਬਾਰਡਰ ਬੰਦ ਕਰਤਾ ਸਮੁੰਦਰੀ ਕੰਡੇ ਖੋਲਤੇ ਅਡਾਨੀ ਨੂੰ ਫਾਇਦਾ ਪਹੁੰਚਾਤਾ ਗੁਜਰਾਤ ਨੂੰ ਸਿੱਧਾ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਪੰਜਾਬ ਦਾ ਨੁਕਸਾਨ ਕਰਤਾ ਜੇ ਉਹ ਬਾਰਡਰ ਚੱਲਦਾ ਅਜ ਟੂਰਿਜ਼ਮ ਇੱਕ ਇੰਡਸਟਰੀ ਆ ਟਰੇਡ ਦੂਜੀ ਇੰਡਸਟਰੀ ਹੋਣੀ ਸੀ ਹਰ ਤਰੀਕੇ ਦਾ ਟਰੇਡ ਹੋ ਰਿਹਾ afghanistan pakistan ਨਾਲ ਮਗਰ ਸਿਰਫ ਸਮੁੰਦਰੀ ਤੱਟਾਂ ਤੋਂ ਹੋ ਰਿਹਾ ਤੱਟਾਂ ਤੋਂ ਹੋ ਰਿਹਾ ਜਿਹੜੇ ਸਮੁੰਦਰੀ ਪੋਰਟ ਜਿਹੜੇ ਕੰਟਰੋਲਡ ਹੈ ਬਾਏ ਅਡਾਨੀ ਅੰਬਾਨੀ ਨਾਟ ਫਰੋਮ ਵਾਕਾ ਬਾਰਡਰ ਔਰ ਇਸ ਕਾਲ ਦਾ ਸਾਨੂੰ ਰੰਜ ਦੁਖ ਉਹਦੀ ਚਰਚਾ ਕੋ ਨਹੀਂ ਬੰਦ ਕਿਨੇ ਕੀਤੇ ਭਾਜਪਾ ਦੀ ਸਰਕਾਰ ਨੇ ਕਿਸਾਨ ਕਿਨੇ ਠੋਕੇ ਭਾਜਪਾ ਦੀ ਸਰਕਾਰ ਨੇ ਅੰਨਦਾਤਾ ਨੂੰ ਦਿੱਲੀ ਕਿਨੇ ਨਹੀਂ ਜਾਣ ਦਿੱਤਾ ਭਾਜਪਾ ਦੀ ਸਰਕਾਰ ਨੇ ਖੇਤ ਮਜ਼ਦੂਰ ਤੇ ਤੁਸੀਂ ਕੋ ਵੇਖੋ 16 ਲੱਖ ਕਰੋੜ ਇੰਡਸਟਰੀ ਦਾ ਮਾਫ ਕਰਤਾ ਤੁਸੀਂ ਕਿਸਾਨਾਂ ਦਾ ਤਾਂ ਇੱਕ ਮੈਂ ਕਹਿੰਦਾ 10000 ਕਰੋੜ ਵੀ maaf ਨਹੀਂ ਕੀਤਾ ਜੇ ਕਿਤੇ 2 ਲੱਖ ਕਰੋੜ ਟੋਟਲ ਕਰਜ਼ਾ maaf ਹੋ ਜਾਏ ਖੇਤ ਮਜ਼ਦੂਰਾ ਦਾ ਕਿਸਾਨਾਂ ਦਾ ਤੁਸੀਂ ਵੇਖ ਲਓ ਗੱਲ ਕਿੱਥੇ ਜਾਊਗੀ 16 ਲੱਖ ਕਰੋੜ ਚੰਦ ਪੂੰਜੀਪਤੀਆਂ ਦਾ maaf ਕਰਤਾ ਮਗਰ ਕਿਸਾਨਾਂ ਦੀ ਗੱਲ ਕੋਈ ਨਹੀਂ ਸੁਆਮੀਨਾਥਨ ਕਮਿਸ਼ਨ ਜੀ ਨੂੰ ਸੁਆਮੀਨਾਥਨ ਸਾਹਿਬ ਆਪ ਜਿਉਂਦੇ ਹੁੰਦੇ ਨਾ ਇਹਨਾਂ ਦਾ ਕੋਈ ਵਾਰਡ ਨਾ ਲਈ ਉਹਨਾਂ ਦੀ ਬੇਟੀ ਨੇ ਇਹ ਗੱਲ ਕਹੀ ਕਿ ਤੁਸੀਂ Swami Nath ji ਨੂੰ ਭਾਰਤ ਰਤਨਾ ਦੇ ਰਹੇ ਜਿਹੜੀ ਉਹਦੀ ਰეკਮੈਂਡੇਸ਼ਨ ਆ ਉਹਦਾ ਕੀ ਕਰੀਂ ਕੁਛ ਨਹੀਂ